ਤਾਂ ਇਹ ਖੂਬਸੂਰਤ ਤਰੀਕੇ ਦੇ ਨਾਲ ਸ਼ਿੰਗਾਰੇ ਘੋੜੇ ਗੁਰੂ ਪਾਤਸ਼ਾਹ ਜੀ ਦੇ ਘੋੜੇ ਦੀ ਵੰਸ਼ਜ ਨੇ। ਅੱਜ ਵੀ ਇਹਨਾਂ ਦੇ ਉੱਤੇ ਮੰਨਿਆ ਜਾਂਦਾ ਹੈ ਕਿ ਗੁਰੂ ਪਾਤਸ਼ਾਹ ਸਵਾਰੀ ਕਰਦੇ ਨੇ। ਬਹੁਤ ਖੂਬਸੂਰਤ ਨੇ, ਬੜੇ ਸੋਹਣੇ ਸ਼ਿੰਗਾਰੇ ਨੇ ਜੀ। ਇਹ ਕਿੱਥੋਂ ਬਖਸ਼ਿਸ਼ ਹੋਈ, ਕਿੱਥੋਂ ਤੁਸੀਂ ਲੈ ਕੇ ਆਏ ਹੋ ਜੀ?
ਹਜ਼ੂਰ ਸਾਹਿਬ ਤੋਂ ਹੀ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉੱਥੋਂ ਹੀ ਮਿਲੇ ਨੇ। ਬਕਾਇਦਾ ਉੱਥੋਂ ਉਹਨਾਂ ਨੇ ਸਾਰੀ ਕਾਰਵਾਈ ਬਾਬਾ ਜੀ ਨੇ ਲਿਖ ਕੇ ਫਿਰ ਸੇਵਾ ਸੰਭਾਲ ਲਈ ਦਿੱਤੇ।
ਅੱਛਾ ਜੀ।
ਇਹ ਸਾਰੇ ਜਿਹੜੇ ਘੋੜੇ ਨੇ, ਸੁੱਚੇ ਨੇ।
ਅੱਛਾ ਜੀ। ਅੱਛਾ ਜੀ।
ਕੋਈ ਇਹਨਾਂ ਦੇ ਉੱਪਰ ਅਜੇ ਤੱਕ ਸਵਾਰੀ ਨਹੀਂ ਕਰਦਾ। ਇਹ ਪਾਤਸ਼ਾਹ ਦਾ ਘੋੜਾ ਹੈ ਨੀਲਾ।
ਅੱਛਾ ਜੀ।
ਇਸ ਦਾ ਨਾਂ ਨੀਲਾ ਸੀ। ਜਿੱਧਰ ਨੂੰ ਮਰਜ਼ੀ ਆ ਬੱਚਾ ਖੇਲ ਲੈ ਆਣ ਕੇ, ਕੋਈ ਕੁਛ ਕਰ ਲੇ, ਕੋਈ ਕੁਛ ਨਹੀਂ ਹੈ।
ਇਹਦੇ ਸ਼ਿੰਗਾਰੇ ਬਹੁਤ ਖੂਬਸੂਰਤ ਨੇ। ਇਹ ਕਿੱਥੋਂ ਸ਼ਿੰਗਾਰ
ਘੋੜੇ ਪਾਤਸ਼ਾਹ ਦੇ ਹੁਣ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘੋੜੇ ਸ਼ਿੰਗਾਰੇ ਨਾ ਹੋਣ, ਇਹ ਕਿੱਦਾਂ ਹੋ ਸਕਦਾ ਹੈ? ਸਾਡਾ ਕੋਈ ਜਪ ਨਹੀਂ, ਕੋਈ ਤਪ ਨਹੀਂ, ਕੋਈ ਸਿਮਰਨ ਨਹੀਂ, ਕੋਈ ਕੁਛ ਨਹੀਂ, ਤੋ ਇੰਨੀ ਵੱਡੀ ਬਖਸ਼ਿਸ਼। ਭਾਈ ਦਇਆ ਸਿੰਘ ਦਾ, ਇਹ ਭਾਈ ਧਰਮ ਸਿੰਘ ਜੀ ਦਾ ਘੋੜਾ ਹੈ।
ਅੱਛਾ ਜੀ।
ਔਰ ਜਿਹੜਾ ਵਿੱਚ ਹੈ, ਜਿਹਨੂੰ ਆਪਾਂ ਕਮੇਦ ਕਹਿੰਦੇ ਆ, ਇਹ ਗੁਰੂ ਗੋਬਿੰਦ ਸਿੰਘ ਦਾ ਹੀ ਘੋੜਾ ਹੈ।
ਇਹ ਚਾਂਦੀ ਦਾ ਉੱਤੇ ਕੁਝ ਲਾਇਆ ਇਹਦੇ?
ਹਾਂ, ਸਾਰਾ ਜਿੱਦਾਂ ਵੀ ਜੋ ਕੁਝ ਵੀ ਉਹ ਲਾ ਸਕਦੇ ਸੀ, ਚਾਂਦੀ ਸੋਨੇ ਦੇ ਬਰਾਬਰਾਂ ਤੇ ਕੀ ਨੇ, ਕੁਛ ਵੀ ਨਹੀਂ, ਜਿਹੜੇ ਮੇਰੇ ਪਾਤਸ਼ਾਹ ਦੇ ਘੋੜੇ ਨੇ।
ਕੋਈ ਕੀਮਤ ਤਾਂ ਨਹੀਂ ਹੋਊਗੀ ਨਾ ਘੋੜਿਆਂ ਦੀ ਫਿਰ?
ਭਰਾ ਜੀ, ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਦਿਓ, ਇਹਦੀ ਕੀਮਤ ਨਹੀਂ ਅਦਾ ਕਰ ਸਕਦੇ।
ਕਿ ਤੁਸੀਂ ਭਾਵੁਕ ਹੋ ਰਹੇ ਹੋ?
ਨਹੀਂ।
ਅੱਖਾਂ 'ਚ ਹੰਝੂ ਨੇ।
ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਹੈ। ਜਦੋਂ ਵੀ ਪਾਤਸ਼ਾਹ ਦੀ ਗੱਲ ਚੱਲਦੀ ਹੈ, ਪਾਤਸ਼ਾਹ ਤੂੰ ਸਾਨੂੰ ਸੇਵਾ ਕਰਨੀ ਦਿੱਤੀ ਹੋਈ ਇਹਨਾਂ ਦੀ, ਕਿੱਡੀ ਵੱਡੀ ਤੇਰੀ ਬਖਸ਼ਿਸ਼ ਹੈ। ਸਾਡੇ ਵਰਗਾ ਪਾਪੀ ਕੋਈ ਨਹੀਂ, ਤੇਰੇ ਵਰਗਾ ਬਖਸ਼ਣਹਾਰਾ ਕੋਈ ਨਹੀਂ। ਜਦੋਂ ਅਰਦਾਸ ਹੋ ਕੇ ਪਾਤਸ਼ਾਹ ਦੀ ਸਵਾਰੀ ਹੋਈ ਹੈ, ਤੰਦ ਇੰਨਾ ਢਿੱਲਾ ਹੋ ਗਿਆ। ਜੇ ਪਾਤਸ਼ਾਹ ਦੇ ਉੱਤੇ ਸਵਾਰੀ ਹੋਈ ਤੇ ਤੰਦ ਢਿੱਲਾ ਹੋਇਆ, ਭਾਰ ਪਿਆ, ਤੰਦ ਢਿੱਲਾ ਹੋ ਗਿਆ, ਰਕਾਬਾਂ ਕੱਸੀਆਂ ਗਈਆਂ। ਔਰ ਘੋੜੇ ਦੀ ਧੌਣ ਜਿਹੜੀ ਇੱਥੇ ਸੀ, ਇਹਨਾਂ ਨੂੰ ਨੱਚਣ ਬਾਰੇ ਨਹੀਂ, ਘੋੜੇ ਨੇ ਪਹਿਲਾਂ ਨੱਚਿਆ, ਖੁਸ਼ੀ ਦੇ ਵਿੱਚ ਨੱਚਦਾ ਗਿਆ।
ਸਤਿ ਸ਼੍ਰੀ ਅਕਾਲ, ਔਨ ਪੰਜਾਬੀ ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਘੋੜੇ ਦੇ ਵੰਸ਼ਜ ਜਿਹੜੇ ਅਗਲੇ ਘੋੜੇ ਨੇ ਉਹਨਾਂ ਦੇ।
ਜਲੰਧਰ ਦੇ ਕਰਤਾਰਪੁਰ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਇਹਨਾਂ ਘੋੜਿਆਂ ਦੀ ਸਾਂਭ ਸੰਭਾਲ ਡਾਕਟਰ ਗੁਰਵਿੰਦਰ ਸਿੰਘ ਸਮਰਾ ਜੀ ਹੋਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਹ ਖੂਬਸੂਰਤ ਤਰੀਕੇ ਦੇ ਨਾਲ ਸ਼ਿੰਗਾਰੇ ਘੋੜੇ ਗੁਰੂ ਪਾਤਸ਼ਾਹ ਜੀ ਦੇ ਘੋੜੇ ਦੀ ਵੰਸ਼ਜ ਨੇ ਔਰ ਅੱਜ ਵੀ ਇਹਨਾਂ ਦੇ ਉੱਤੇ ਮੰਨਿਆ ਜਾਂਦਾ ਹੈ ਕਿ ਗੁਰੂ ਪਾਤਸ਼ਾਹ ਸਵਾਰੀ ਕਰਦੇ ਨੇ। ਕਿਵੇਂ ਇਹਨਾਂ ਘੋੜਿਆਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਕਿਵੇਂ ਇਹਨਾਂ ਨੂੰ ਸ਼ਿੰਗਾਰਿਆ ਜਾਂਦਾ ਹੈ, ਕਿੱਥੋਂ ਇਹ ਲਿਆਂਦੇ ਗਏ ਨੇ ਔਰ ਕਿਸ ਤਰੀਕੇ ਦੇ ਨਾਲ ਅੱਗੇ ਹੁਣ ਜਦੋਂ ਸਮਾਗਮ ਹੁੰਦੇ ਨੇ ਉੱਥੇ ਜਾ ਕੇ ਸ਼ਿਰਕਤ ਕਰਦੇ ਨੇ, ਤਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਗੁਰਵਿੰਦਰ ਸਿੰਘ ਸਮਰਾ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੂਬਸੂਰਤ ਨੇ, ਬੜੇ ਸੋਹਣੇ ਸ਼ਿੰਗਾਰੇ ਨੇ ਜੀ। ਇਹ ਕਿੱਥੋਂ ਬਖਸ਼ਿਸ਼ ਹੋਈ, ਕਿੱਥੋਂ ਤੁਸੀਂ ਲੈ ਕੇ ਆਏ ਹੋ ਜੀ?
ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੈ, ਕੋਈ ਸਾਡੀ ਕਰਤੂਤ ਨਹੀਂ ਕਿ ਅਸੀਂ ਕਰ ਸਕੀਏ। ਹਜ਼ੂਰ ਸਾਹਿਬ ਤੋਂ ਹੀ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉੱਥੋਂ ਹੀ ਮਿਲੇ ਨੇ। ਬਕਾਇਦਾ ਉੱਥੋਂ ਉਹਨਾਂ ਨੇ ਸਾਰੀ ਕਾਰਵਾਈ ਬਾਬਾ ਜੀ ਨੇ ਲਿਖ ਕੇ ਫਿਰ ਸੇਵਾ ਸੰਭਾਲ ਲਈ ਦਿੱਤੇ। ਕੋਈ ਕਿਰਪਾ ਸੀ, ਬਖਸ਼ਿਸ਼ ਸੀ ਉਹਦੀ, ਤੇ ਫਿਰ ਵਰਨਾ ਇਹ ਸਾਰੇ ਜਿਹੜੇ ਘੋੜੇ ਨੇ, ਸੁੱਚੇ ਨੇ।
ਅੱਛਾ ਜੀ। ਅੱਛਾ ਜੀ।
ਕੋਈ ਇਹਨਾਂ ਦੇ ਉੱਪਰ ਅਜੇ ਤੱਕ ਸਵਾਰੀ ਨਹੀਂ ਕਰਦਾ, ਕੋਈ ਉੱਪਰ ਹੱਥ ਵੀ ਨਹੀਂ ਮਾਰ ਸਕਦਾ।
ਅੱਛਾ ਜੀ।
ਸਿਰਫ ਸੇਵਾ ਸੰਭਾਲ ਕਰਨੀ ਹੈ ਤੇ ਇੰਨਾ ਪਿਆਰ ਕਰਦੇ ਨੇ ਕਿ ਆਹ ਨਾਲ ਨੇ ਮੇਰੇ ਲੱਗੇ ਨੇ। ਇਹ ਪਾਤਸ਼ਾਹ ਦਾ ਘੋੜਾ ਹੈ ਨੀਲਾ।
ਅੱਛਾ ਜੀ।
ਇਸ ਦਾ ਨਾਂ ਨੀਲਾ ਸੀ।
ਠੀਕ ਹੈ।
ਔਰ ਪਾਤਸ਼ਾਹ ਦੇ ਇੱਕ ਨਹੀਂ, ਕਈ ਘੋੜੇ ਹੁੰਦੇ ਸੀ। ਔਰ ਉਹਦੇ ਘੋੜੇ ਨੀਲਾ ਸੀ, ਬਹੁਤ ਫੁਰਤੀਵਾਨ
ਜੀ।
ਘੋੜਾ ਸੀ।
ਜੀ।
ਪਾਤਸ਼ਾਹ ਜੀ ਦਾ ਬਹੁਤ ਪਿਆਰ ਸੀ ਘੋੜੇ ਦੇ ਨਾਲ। ਜੀ। ਇਹਦਾ ਨਾਂ ਨੀਲਾ ਹੈ।
ਅੱਛਾ ਜੀ।
ਇਹ ਪਾਤਸ਼ਾਹ ਜੀ ਦਾ ਘੋੜਾ ਸਵਾਰੀ ਦਾ, ਇਹ ਪਾਤਸ਼ਾਹ ਦੀ ਸਵਾਰੀ ਦਾ ਘੋੜਾ ਹੈ।
ਠੀਕ ਹੈ।
ਜਿਸ ਵੇਲੇ ਪਾਤਸ਼ਾਹ ਸ੍ਰੀ ਹਜ਼ੂਰ ਸਾਹਿਬ ਤੋਂ ਸੱਚਖੰਡ ਗਮਨ ਕੀਤਾ ਹੈ, ਉਸ ਵੇਲੇ ਕਮੇਦ ਘੋੜਾ ਸੀ।
ਅੱਛਾ ਜੀ।
ਕਮੇਦ ਘੋੜਾ ਇਹ ਜਿਹੜਾ ਤੁਸੀਂ ਆਹ 2 ਨੰਬਰ ਦੇਖੋਗੇ, ਥੋੜਾ ਲੈ ਕੇ ਆ, ਅੱਗੇ ਲਿਆਓ।
ਇੱਧਰ ਵਿੱਚ ਖੜਾ ਜਿਹੜਾ।
ਹਾਂ। ਇਹਦੇ ਲੱਤਾਂ ਥੱਲੇ ਜਿਹੜੀਆਂ ਕਾਲੀਆਂ ਹੁੰਦੀਆਂ ਨੇ।
ਅੱਛਾ ਜੀ।
ਉੱਪਰੋਂ ਲਾਲ। ਹਾਂ। ਔਰ ਪਿੱਛੇ ਪੂਛ ਔਰ ਇਹ ਕਾਲੀ ਹੁੰਦੀ ਹੈ।
ਅੱਛਾ ਜੀ।
ਇਹ ਕਮੇਦ ਆ।
ਅੱਛਾ ਜੀ।
ਕਮੇਦ ਘੋੜੇ ਦੇ ਉੱਪਰ ਪਾਤਸ਼ਾਹ ਸਮੇਤ ਘੋੜੇ ਗਏ ਨੇ।
ਅੱਛਾ ਜੀ।
ਜਦੋਂ ਹਜ਼ੂਰ ਸਾਹਿਬ ਤੋਂ ਗਏ ਨੇ। ਇਹ ਕਮੇਦ ਘੋੜਾ ਸੀ।
ਅੱਛਾ ਜੀ।
ਤੇ ਉਹਦੇ ਵਿੱਚੋਂ ਆ ਇਹ ਜਿਹੜਾ ਵਾ ਘੋੜਾ ਅੱਗੇ ਆ, ਫਤਿਹ ਹੈ।
ਅੱਛਾ ਜੀ।
ਇਹ ਪੰਜ ਪਿਆਰਿਆਂ ਦੇ ਘੋੜਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਦਾ ਘੋੜਾ ਸੀ।
ਅੱਛਾ ਜੀ।
ਔਰ ਇੱਧਰ ਜੋ ਖੜਾ ਵਾ, ਇਹ ਭਾਈ ਧਰਮ ਸਿੰਘ ਦਾ ਘੋੜਾ ਸੀ।
ਹਾਂਜੀ। ਅੱਛਾ ਜੀ।
ਮਤਲਬ ਕਿ ਉਹਨਾਂ ਦੇ ਨਾਵਾਂ ਤੇ ਅਜੇ ਤੱਕ ਚੱਲ ਰਹੇ। ਹੁਣ ਵੀ ਤੁਸੀਂ ਜਿੰਨੇ ਇਹਨਾਂ ਦੇ ਬਣੇ ਹੋਏ ਆ ਵੇਖੋਗੇ, ਹਰ ਇੱਕ ਦੇ ਅੱਗੇ ਘੋੜੇ ਦਾ ਨਾਂ ਤੇ ਕਿਸ ਦਾ ਘੋੜਾ ਵਾ। ਈਵਨ ਇਹਨਾਂ ਨੂੰ ਰੱਸੀ ਤੱਕ ਨਹੀਂ ਪਾਈ ਜਾਂਦੀ।
ਖੁੱਲ੍ਹੇ ਆਪਣੇ ਰਹਿੰਦੇ ਨੇ, ਆਜ਼ਾਦ ਨੇ, ਫੁੱਲਦੇ ਨੇ, ਕਿਸੇ ਨੂੰ ਕੁਝ ਨਹੀਂ।
ਅੱਛਾ ਜੀ।
ਔਰ ਕਿਸੇ ਨੂੰ ਜਿੱਧਰ ਨੂੰ ਮਰਜ਼ੀ ਆ ਬੱਚਾ ਖੇਲ ਲੇ ਆਣ ਕੇ, ਕੋਈ ਕੁਝ ਕਰ ਲੇ, ਕੋਈ ਕੁਝ ਨਹੀਂ ਹੈ।
ਇੱਥੇ ਸ਼ਿੰਗਾਰੇ ਬਹੁਤ ਖੂਬਸੂਰਤ ਨੇ, ਇਹ ਕਿੱਥੋਂ ਸ਼ਿੰਗਾਰ
ਘੋੜੇ ਪਾਤਸ਼ਾਹ ਦੇ ਹੋਣ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘੋੜੇ ਸ਼ਿੰਗਾਰੇ ਨਾ ਹੋਣ, ਇਹ ਕਿੱਦਾਂ ਹੋ ਸਕਦਾ ਹੈ? ਘੋੜੇ ਵੀ ਉਹਦੇ, ਸ਼ਿੰਗਾਰ ਵੀ ਉਹਦਾ ਤੇ ਸ਼ਿੰਗਾਰੇ ਵੀ ਉਹਨੇ, ਅਸੀਂ ਕੌਣ ਆ? ਅਸੀਂ ਤੇ ਇਹ ਆ ਕਿ ਸਾਡੀ ਇਹ ਕਰਤੂਤ ਹੀ ਹੈ ਨਹੀਂ ਕਿ ਪਾਤਸ਼ਾਹ ਤੋਂ ਸਾਡਾ ਕੋਈ ਜਪ ਨਹੀਂ, ਕੋਈ ਤਪ ਨਹੀਂ, ਕੋਈ ਸਿਮਰਨ ਨਹੀਂ, ਕੋਈ ਕੁਛ ਨਹੀਂ। ਤੋ ਇੰਨੀ ਵੱਡੀ ਬਖਸ਼ਿਸ਼। ਔਰ ਜਿਹੜੀ ਜਗ੍ਹਾ ਤੇ ਆ ਬੈਠੇ ਆ ਤੇ ਸ੍ਰੀ ਗੁਰੂ ਤੇਗ ਬਹਾਦਰ ਹਸਪੀਟਲ ਦੀ ਸੇਵਾ ਮਿਲੀ ਹੈ। ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਰਾਤ ਦਾ ਉਤਾਰਾ ਇੱਥੇ ਹੋਇਆ।
ਅੱਛਾ ਜੀ।
ਮਾਤਾ ਗੁਜਰੀ ਜੀ, ਇਸ ਤੋਂ ਅੱਗੇ ਨਾਲ ਹੀ ਅੱਗੇ ਘਰ ਹੈ ਮਾਤਾ ਜੀ ਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਨਾਨਕਾ ਪਿੰਡ ਹੈ। ਸਾਨੂੰ ਖੁਆਬੋ ਖੁਆਬ ਵਿੱਚ ਵੀ ਨਹੀਂ ਸੀ। ਤੇ ਜਦੋਂ ਮੁਹੱਸਰ ਫਾਨੀ ਦਾ ਇਤਿਹਾਸ ਪੜ੍ਹਦੇ ਆ, ਪਤਾ ਲੱਗਦਾ ਹੈ ਵੀ ਇੱਥੇ ਪਾਤਸ਼ਾਹ ਦਾ ਬਰਾਤ ਦਾ ਉਤਾਰਾ ਹੋਇਆ ਸੀ। ਤੇ ਅੱਜ ਵੀ ਪਰਮਾਤਮਾ ਨੇ ਪਹਿਲਾਂ ਹੀ ਉਸ ਹਸਪਤਾਲ ਦਾ ਨਾਂ ਗੁਰੂ ਤੇਗ ਬਹਾਦਰ ਹਸਪਤਾਲ ਰੱਖਿਆ ਹੋਇਆ।
ਕਿਆ ਬਾਤ।
ਜਿਸ ਦਿਨ ਇਹ ਬਖਸ਼ਿਸ਼ ਹੋਈ ਹੈ, ਇਹ ਸਾਰਾ ਹੋਟਲ ਸੀ।
ਅੱਛਾ ਜੀ।
ਇਹ ਢਾਹ ਦਿੱਤਾ।
ਅੱਛਾ ਜੀ।
ਢਾਹ ਕੇ ਇਹਨਾਂ ਵਾਸਤੇ ਇਹ ਪਰਮਾਤਮਾ ਸਾਕਸ਼ਾਤ ਹੈ ਕਿ ਕੋਈ ਨਕਸ਼ਾ ਨਹੀਂ ਬਣਿਆ।
ਅੱਛਾ।
ਤੇ ਬਣਾਉਣਾ ਮਨ ਦੇ ਵਿੱਚ ਕੀ ਹੈ ਵੀ ਮੇਰੇ ਪਾਤਸ਼ਾਹ ਉਦੋਂ ਕਿੱਦਾਂ ਸ਼ਾਹੀ ਠਾਠ 'ਚ ਰਹਿੰਦੇ ਸੀ। ਜੰਗਲ ਹੁੰਦਾ ਸੀ, ਜੰਗਲਾਂ ਦੇ ਵਿੱਚ ਦੀ ਕਿਲ੍ਹਾ ਸੀ। ਹੁਣ ਇਹਦਾ ਨਾਂ ਕਿਲ੍ਹਾ ਅਸਤਬਲ ਹੈ, ਵੀ ਕਿਲ੍ਹਾ ਹੈ। ਅਸਤ ਘੋੜੇ ਨੂੰ ਕਹਿੰਦੇ, ਬਲ ਸ਼ਕਤੀ, ਘੋੜ ਸ਼ਕਤੀ, ਯੋਧਿਆਂ ਦੀ ਸ਼ਕਤੀ, ਕਿਲ੍ਹਾ। ਅੰਦਰ ਹੀ ਘੋੜੇ ਹੁੰਦੇ ਸੀ, ਅੰਦਰ ਹੀ ਹਾਥੀ ਹੁੰਦੇ ਸੀ। ਤੇ ਯੋਧੇ ਕਿਲ੍ਹੇ ਦੇ ਖੋਲ੍ਹ ਕੇ ਦਰਵਾਜ਼ਾ ਜਾਂਦੇ ਸੀ, ਹਮਲਾ ਕਰਕੇ ਵਾਪਸ ਆ ਜਾਂਦੇ ਸੀ। ਤੇ ਇਹਦਾ ਨਾਂ ਕਿਲ੍ਹਾ ਅਸਤਬਲ ਹੈ। ਘੋੜੇ ਆਏ। ਹੁਣ ਪਾਤਸ਼ਾਹ ਕਿੱਦਾਂ ਰਹਿੰਦੇ ਹੋਣਗੇ, ਮਨ ਦੀ ਕਲਪਨਾ। ਜਿਸ ਤਰ੍ਹਾਂ ਮੇਰੇ ਪਾਤਸ਼ਾਹ ਦਾ ਰਹਿਣ ਸਹਿਣ ਸੀ, ਉਦਾਂ ਹੀ ਦਰਬਾਰੇ ਆਮ ਬਣਿਆ। ਫਿਰ ਦਰਬਾਰੇ ਖਾਸ, ਫਿਰ ਪਾਤਸ਼ਾਹੀ ਦਾ ਕਮਰਾ, ਫਿਰ ਪਾਤਸ਼ਾਹੀ ਦੇ ਕਮਰੇ ਤੋਂ ਅੱਗੇ ਪਿਆਰਿਆਂ ਦੇ ਕਮਰੇ ਸਾਰੇ। ਔਰ ਉੱਪਰ ਬੁਰਜ ਤੁਸੀਂ ਦੇਖੋਗੇ ਬਣਾਇਆ ਹੋਇਆ ਹੈ।
ਜੀ।
ਬੁਰਜ ਦੇ ਉੱਪਰ ਇੱਕ ਆਦਮੀ ਖੜਾ ਹੁੰਦਾ ਸੀ, ਜਿਹੜਾ ਹਰ ਵਕਤ ਨਿਗਰਾਨੀ ਰੱਖਦਾ ਸੀ ਕਿ ਕਿਲ੍ਹੇ ਤੇ ਕੋਈ ਹਮਲਾ ਤੇ ਨਹੀਂ ਕਰ ਰਿਹਾ। ਜਿਹੜਾ ਗੇਟ ਸੀ, ਉਹ 24-25 ਫੁੱਟ ਉੱਚਾ ਹੁੰਦਾ ਸੀ, ਵੀ 24 ਫੁੱਟ ਉੱਚਾ ਗੇਟ ਹੈ। ਤੇ ਪਾਤਸ਼ਾਹ ਹਾਥੀ ਤੇ ਆਉਂਦੇ ਸੀ ਤੇ ਉੱਪਰ ਚੰਦੋਆ ਛਤਰ ਹੁੰਦਾ ਸੀ। ਤੇ ਛਤਰ ਦਾ ਸੀ ਵੀ ਕਿਤੇ ਪਾਤਸ਼ਾਹ ਦਾ ਘੋੜਾ ਛਤਰ ਸਮੇਤ ਅੰਦਰ ਲੰਘੇ। ਵੱਡੇ ਹੁੰਦੇ ਸੀ, ਫਿਰ ਗੇਟ ਬੰਦ ਕੀਤਾ ਜਾਂਦਾ ਸੀ। ਦੁਸ਼ਮਣਾਂ ਨੇ ਜਿੱਦਾਂ ਗੇਟਾਂ ਨੂੰ ਤੋੜਨ ਵਾਸਤੇ, ਕਰਨ ਵਾਸਤੇ ਮਸਤ ਹਾਥੀ, ਸੁਣਦੇ ਆਪਾਂ ਵੀ ਬਚਿੱਤਰ ਸਿੰਘ ਹੋਣਾਂ ਨੂੰ ਅੰਦਰੋਂ ਭੇਜਿਆ ਪਾਤਸ਼ਾਹ ਨੇ ਥਾਪੜਾ ਦੇ ਕੇ। ਇਹ ਸਾਰੀ ਉਸ ਚੀਜ਼ ਨੂੰ ਆ ਜੋ ਪਾਤਸ਼ਾਹ ਨੇ ਆਪੇ ਹੀ ਕੀਤੀ ਹੈ। ਮੈਨੂੰ ਨਹੀਂ ਪਤਾ ਪੈਸਾ ਕਿੱਥੋਂ ਆਇਆ, ਮੈਨੂੰ ਨਹੀਂ ਪਤਾ ਹੋਇਆ ਕਿਵੇਂ ਆ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਾਜ਼ਰ ਨਾਜ਼ਰ ਨੇ, ਇਹਦਾ ਨਕਸ਼ਾ ਵੀ ਕਿਸੇ ਨੇ ਨਹੀਂ ਬਣਾਇਆ।
ਕਿਆ ਬਾਤ ਹੈ। ਅੱਛਾ, ਮੈਨੂੰ ਥੋੜ੍ਹਾ ਜਿਹਾ ਡਾਕਟਰ ਸਾਹਿਬ ਘੋੜਿਆਂ ਦੇ ਬਾਰੇ ਦੱਸਿਓ। ਤੁਸੀਂ ਜਿਵੇਂ ਪਹਿਲਾਂ ਦੱਸਿਆ ਵੀ ਪਹਿਲਾਂ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨੀਲਾ ਘੋੜਾ ਸੀ, ਉਹਦੀ ਵੰਸ਼ਜ ਦੇ ਵਿੱਚੋਂ ਆ। ਇਹ ਜਿਹੜਾ ਘੋੜੇ ਦੇ ਬਾਰੇ ਥੋੜ੍ਹਾ ਜਿਹਾ
ਇਹ ਜੋ ਹੈ, ਇਹਦਾ ਨਾਂ ਹੈ ਜੀ ਫਤਿਹ।
ਹਾਂ, ਮੈਂ ਚਾਹੂੰਗਾ ਥੋੜ੍ਹਾ ਜਿਹਾ ਇਹਨੂੰ ਨੇੜੇ, ਥੋੜ੍ਹਾ ਜਿਹਾ ਇਹਨੂੰ ਵੀਰ ਜੀ,
ਅੱਗੇ ਲੈ ਕੇ ਧੌਣ ਉੱਪਰ ਨੂੰ ਕਰ ਇਹਦੀ।
ਹਾਂ।
ਫਤਿਹ, ਉਹ ਲੈ ਗਿਆ। ਇਹਦੀ ਛੱਡ ਦੇ ਨਾ ਧੌਣ, ਖਾਲੀ ਛੱਡ ਦੇ ਨਾ ਧੌਣ, ਤਾਂ ਚੱਕ ਲੈਂਦਾ ਨਾ ਫਿਰ। ਅਰੇ ਬਾਗ ਦੇ ਲਾਗੋਂ ਥੋੜ੍ਹਾ ਢਿੱਲਾ ਛੱਡ ਦੇ ਨਾ, ਖਾਲੀ ਛੱਡ ਦੇ ਇੱਥੋਂ ਥੋੜ੍ਹਾ ਜਿਹਾ ਪਿੱਛੇ ਕਰਕੇ। ਹਾਂ। ਇਹ ਘੋੜਾ ਫਤਿਹ
ਕੈਮਰਾਮੈਨ ਨੂੰ ਚਾਹੂੰਗਾ ਇਹਨੂੰ ਦਿਖਾ ਦਿਓ ਥੋੜ੍ਹਾ ਨੇੜਿਓਂ। ਹਾਂ।
ਸਾਈਡ ਤੋਂ ਦਿਖਾਣਾ।
ਹਾਂ, ਹਾਂ। ਜੀ, ਜੀ, ਇਹਦੇ ਬਾਰੇ ਡਾਕਟਰ ਸਾਹਿਬ ਦੱਸਿਓ।
ਇਹ ਘੋੜਾ ਦਾ ਨਾਂ ਹੈ ਫਤਿਹ।
ਅੱਛਾ ਜੀ।
ਉੱਥੋਂ ਹੀ ਰੱਖਿਆ ਹੋਇਆ।
ਅੱਛਾ ਜੀ।
ਨਾਮ ਹੀ।
ਠੀਕ ਹੈ।
ਨਾਮ ਹੀ ਹਜ਼ੂਰ ਸਾਹਿਬ ਤੋਂ ਬਾਬਾ ਕੁਲਵੰਤ ਸਿੰਘ ਜੀ ਹੋਣਾਂ ਨੇ ਰੱਖੇ ਨੇ।
ਅੱਛਾ ਜੀ।
ਇਹਦਾ ਨਾਂ ਫਤਿਹ ਰੱਖਿਆ ਉਹਨਾਂ ਨੇ। ਔਰ ਇਹ ਭਾਈ ਦਇਆ ਸਿੰਘ ਦਾ ਘੋੜਾ ਹੈ।
ਅੱਛਾ ਜੀ।
ਔਰ ਇਹ ਦਿਲਬਾਗ ਹੈ ਜਿਹੜਾ ਹੈ, ਦੂਸਰਾ ਚਿੱਟਾ ਹੈ।
ਜੀ।
ਇਹ ਵੀ ਪਾਤਸ਼ਾਹ ਦੇ ਘਰ ਤੋਂ ਬਾਬਾ ਕੁਲਵੰਤ ਸਿੰਘ ਜੀ ਹੋਣਾਂ ਨੇ ਇਹਦਾ ਨਾਂ ਰੱਖਿਆ।
ਅੱਛਾ ਜੀ।
ਇਹ ਭਾਈ ਦਇਆ ਸਿੰਘ ਦਾ, ਇਹ ਭਾਈ ਧਰਮ ਸਿੰਘ ਜੀ ਦਾ ਘੋੜਾ ਹੈ।
ਅੱਛਾ ਜੀ।
ਔਰ ਜਿਹੜਾ ਵਿੱਚ ਹੈ, ਜਿਹਨੂੰ ਆਪਾਂ ਕਮੇਦ ਕਹਿੰਦੇ ਆ, ਇਹ ਗੁਰੂ ਗੋਬਿੰਦ ਸਿੰਘ ਦਾ ਹੀ ਘੋੜਾ ਹੈ।
ਅੱਛਾ ਜੀ।
ਜਦੋਂ ਸੱਚਖੰਡ ਨੂੰ ਗਮਨ ਕੀਤਾ ਹੈ, ਉਦੋਂ ਪਾਤਸ਼ਾਹ ਇਸ ਘੋੜੇ ਤੇ ਸੀ।
ਅੱਛਾ, ਇਹਨਾਂ ਦੀ ਫਿਰ ਤੁਸੀਂ ਕਿਵੇਂ ਸਾਂਭ ਸੰਭਾਲ ਦਾ ਵਿਸ਼ੇਸ਼ ਤੌਰ ਦੇ ਉੱਤੇ ਕਿਸ
ਸਾਨੂੰ ਪਤਾ ਹੀ ਕੁਛ ਨਹੀਂ, ਆਪੇ ਹੀ ਪਾਤਸ਼ਾਹ ਸਾਂਭੀ ਜਾਂਦਾ ਹੈ। ਆਪੇ ਹੀ ਸਭ ਕੁਝ ਹੋਈ ਜਾਂਦਾ ਹੈ। ਸਾਨੂੰ ਪਤਾ ਹੀ ਕੁਛ ਨਹੀਂ ਲੱਗਦਾ।
ਮੈਂ ਦੇਖ ਰਿਹਾ ਬਹੁਤ ਦੇਖਣ ਚ ਖੂਬਸੂਰਤ, ਉਨੇ ਉੱਚੇ ਨੇ, ਹਾਈਟ ਇਹਨਾਂ ਦੀ ਬਹੁਤ
ਸ਼ਿੰਗਾਰ, ਪਤਾ ਹੀ ਨਹੀਂ ਪਾਤਸ਼ਾਹ ਨੇ ਕਿੱਥੋਂ ਬਣਾਤਾ। ਸਾਨੂੰ ਅਜੇ ਤੱਕ ਉਸ ਬੰਦੇ ਦਾ ਨੰਬਰ ਵੀ ਨਹੀਂ ਜੇ ਹੈਗਾ ਜਿਹਨੇ ਬਣਾਇਆ।
ਅੱਛਾ ਜੀ। ਇਹ ਚਾਂਦੀ ਦਾ ਉੱਤੇ ਕੁਛ ਲਾਇਆ ਇਹਦੇ?
ਹਾਂ, ਸਾਰਾ ਜਿੱਦਾਂ ਵੀ ਜੋ ਕੁਛ ਵੀ ਉਹ ਲਾ ਸਕਦੇ ਸੀ। ਚਾਂਦੀ ਸੋਨੇ ਦੇ ਬਰਾਬਰਾਂ ਤੇ ਕੀ ਨੇ, ਕੁਛ ਵੀ ਨਹੀਂ ਜਿਹੜੇ ਮੇਰੇ ਪਾਤਸ਼ਾਹ ਦੇ ਘੋੜੇ ਨੇ।
ਹਾਲਾਂਕਿ ਇਹ ਸਵਾਲ ਮੇਰੇ ਸ਼ਾਇਦ ਕਰਨ ਵਾਲਾ ਨਹੀਂ ਹੈ, ਪਰ ਬਹੁਤ ਸਾਰੇ ਲੋਕ ਦੇ ਮਨਾਂ 'ਚ ਹੋ ਸਕਦਾ ਹੈ ਸਵਾਲ ਵੀ ਕੋਈ ਕੀਮਤ ਤਾਂ ਨਹੀਂ ਹੋਊਗੀ ਨਾ ਘੋੜਿਆਂ ਦੀ ਫਿਰ?
ਭਰਾ ਜੀ, ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਦਿਓ, ਇਹਦੀ ਕੀਮਤ ਨਹੀਂ ਅਦਾ ਕਰ ਸਕਦਾ। ਨਾ ਕੋਈ ਕੀਮਤ ਅਦਾ ਕਰ ਸਕਦਾ ਹੈ ਤੇ ਨਾ ਇਹਨਾਂ ਦੀ ਕੀਮਤ ਕੋਈ ਹੈ। ਗੁਰੂ ਗੋਬਿੰਦ ਸਿੰਘ ਤੋਂ ਵੱਡਾ ਕੋਈ ਹੋਏਗਾ? ਉਹਦੇ ਘੋੜੇ ਦੀ ਕੀਮਤ।